Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਜਿਵੇਂ ਕਿ ਸਭ ਨੂੰ ਪਤਾ ਹੈ, ਸਾਲ ਦੇ ਬਾਰਾਂ ਮਹੀਨੇ ਹੁੰਦੇ ਹਨ ਅਤੇ ਸਾਲ ਦਾ ਦੂਸਰਾ ਮਹੀਨਾ ਫਰਵਰੀ ਦਾ ਅਠਾਈ ਦਿਨਾਂ ਦਾ ਹੁੰਦਾ ਹੈ ਤੇ ਚਾਰ ਸਾਲ ਬਾਅਦ ਲੀਪ ਵਰਸ਼ ਆਉਂਦਾ ਹੈ, ਜਿਸ ਵਿੱਚ ਫਰਵਰੀ ਦਾ ਮਹੀਨਾ ਉਨੱਤੀ ਦਿਨਾਂ ਦਾ ਹੁੰਦਾ ਹੈ। ਜਿਨ੍ਹਾਂ ਲੋਕਾਂ ਦੇ ਵਿਆਹ ਜਾਂ ਬੱਚੇ ਉਨੱਤੀ ਫਰਵਰੀ ਨੂੰ ਆਉਂਦੇ ਹਨ, ਉਹ ਲੋਕਾਂ ਨੂੰ ਆਪਣੇ ਬੱਚੇ ਦਾ ਜਨਮਦਿਨ ਜਾਂ ਵਿਆਹ ਦੀ ਵਰ੍ਹੇਗੰਢ ਮਨਾਉਣ ਦੇ ਲਈ ਚਾਰ ਸਾਲ ਦਾ ਇੰਤਜ਼ਾਰ ਕਰਨਾ ਪੈਂਦਾ। ਉੱਥੇ ਹੀ ਅੰਮ੍ਰਿਤਸਰ ਦੇ ਦਬੁਰਜੀ ਦੇ ਇਲਾਕੇ ਵਿੱਚ ਇੱਕ ਰਾਜਵੀਰ ਨਾਮ ਦੇ ਬੱਚੇ ਦਾ ਜਨਮਦਿਨ ਮਨਾਇਆ ਗਿਆ, ਜਿਸ ਦੀ ਉਮਰ ਬਾਰਾਂ ਸਾਲ ਦੇ ਕਰੀਬ ਹੈ ਤੇ ਉਸ ਦਾ ਜਨਮਦਿਨ ਉਨੱਤੀ ਫਰਵਰੀ ਨੂੰ ਹੁੰਦਾ ਹੈ, ਜਿੱਥੇ ਪਰਿਵਾਰ ਨੂੰ ਖੁਸ਼ੀਆਂ ਦਾ ਚਾਅ ਚੜ੍ਹ ਜਾਂਦਾ ਹੈ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਸ਼ੋਭਾ।
ਕੀ ਕਹਿਣਾ ਚਾਹੋਗੇ, ਕਿੱਥੇ ਪਹੁੰਚੇ ਹੋ ਤੇ ਕੀ ਪ੍ਰੋਗਰਾਮ ਹੈ?
ਅੱਜ ਭਾਂਜੇ ਦਾ ਜਨਮ ਦਿਨ ਆ। ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਚਾਰ ਸਾਲ ਬਾਅਦ ਉਹਦਾ ਬਰਥਡੇ ਹੈ, ਸੈਲੀਬ੍ਰੇਟ ਹੋ ਰਿਹਾ। ਬਹੁਤ ਸਾਰੇ ਬਰਥਡੇ ਦੇਖਿਆ, ਬਟ ਆਹ ਵਾਲਾ ਬਰਥਡੇ ਪਹਿਲੀ ਵਾਰੀ ਦੇਖਣ ਜਾ ਰਹੇ ਹਾਂ ਕਿ ਜਿਹੜਾ ਚਾਰ ਸਾਲ ਬਾਅਦ ਕੀਤਾ ਜਾਂਦਾ ਵਾ ਔਰ ਇਹ ਬਹੁਤ ਹੀ ਜ਼ਿਆਦਾ ਧੂਮਧਾਮ ਨਾਲ ਸੈਲੀਬ੍ਰੇਸ਼ਨ ਕਰ ਰਹੇ ਆ।
ਇਹ ਲੱਗਦਾ ਕਿ ਇਹ ਸਪੈਸ਼ਲ ਬੱਚਾ ਹੈ?
ਹਾਂਜੀ, ਸਪੈਸ਼ਲ ਚਾਈਲਡ ਆ।
ਕਹਿੰਦੇ ਕਿ ਮਾਮੀ ਨੂੰ ਬੜਾ ਸ਼ੌਂਕ ਹੈਗਾ ਜੀ, ਚਾਰ ਸਾਲ ਬਾਅਦ ਜਨਮ।
ਹਾਂਜੀ। ਹਾਂਜੀ, ਕਾਫੀ ਜ਼ਿਆਦਾ।
ਤੇ ਕੇਕ ਵਗੈਰਾ ਲਿਆਂਦਾ ਗਿਆ ਜੀ?
ਹਾਂਜੀ। ਉਹਦੀ ਡਿਮਾਂਡ ਤੇ ਲਿਆਂਦਾ ਗਿਆ ਪਬਜੀ ਵਾਲਾ।
ਤੇ ਬੱਚੇ ਅੱਛਾ, ਪਬਜੀ ਵਾਲਾ ਲਿਆਂਦਾ ਗਿਆ।
ਹਾਂਜੀ।
ਤੇ ਚਾਰ ਸਾਲ ਬਾਅਦ ਮਨਾਇਆ ਜਾਂਦਾ ਜਨਮ?
ਹਾਂਜੀ, ਉਹਦਾ ਚਾਰ ਸਾਲ ਬਾਅਦ ਮਨਾਇਆ ਜਾਂਦਾ।
ਲੱਗਦਾ ਜਿੱਥੇ ਬੱਚੇ ਨੂੰ ਤੇ ਉੱਥੇ ਤੁਹਾਨੂੰ ਵੀ ਵੇਟ ਕਰਨੀ ਪੈਂਦੀ ਚਾਰ ਸਾਲ ਬਾਅਦ ਕਿ ਮਾਮੀ ਮਾਮਾ ਆਉਣਗੇ।
ਹਾਂਜੀ, ਕਰਨੀ ਪੈਂਦੀ ਹੈ ਜੀ ਬੱਚਿਆਂ ਨਾਲ। ਹਾਂਜੀ।
ਹਾਂਜੀ ਜੀ, ਸਪੈਸ਼ਲ ਡੇ ਆ ਸਾਡੇ ਵਾਸਤੇ। ਉਨੱਤੀ ਫਰਵਰੀ ਨੂੰ ਸਾਡੇ ਬੇਟੇ ਦਾ ਜਨਮ ਦਿਨ ਆਉਂਦਾ। ਚਾਰ ਸਾਲ ਸਾਨੂੰ ਵੇਟ ਕਰਨੀ ਪੈਂਦੀ ਆ। ਅੱਜ ਤਾਂ ਬਹੁਤ ਜਸ਼ਨ ਨਾਲ ਅਸੀਂ ਮਨਾਵਾਂਗੇ ਆਪਣੇ ਬੇਟੇ ਦਾ, ਇੰਜੋਏ ਕਰਕੇ, ਨੱਚ ਭੰਗੜਾ ਪਾ ਕੇ।
ਕਹਿੰਦੇ ਬੱਚਾ ਬੜਾ ਜਿੱਦ ਕਰਦਾ, ਕਿਸੇ ਦਾ ਜਨਮ ਦਿਨ ਆਉਂਦਾ ਕਿ ਮੇਰਾ ਜਨਮ ਦਿਨ ਕਦੋਂ ਆਊਗਾ ਜੀ?
ਹਾਂਜੀ, ਵੇਟ ਕਰਦੇ ਰਹਿੰਦੇ ਆ ਬਸ, ਚਾਰ ਸਾਲ ਬਾਅਦ ਫਿਰ ਖੂਬ ਮਨਾਈਦਾ ਬਸ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸਤਨਾਮ ਸਿੰਘ ਹੈ, ਮੈਂ ਦਬੁਰਜੀ ਦਾ ਰਹਿਣ ਵਾਲਾ ਹਾਂ।
ਹਾਂਜੀ, ਕੀ ਗੱਲ?
ਅੱਜ ਮੇਰੇ ਬੇਟੇ ਦਾ ਜਨਮ ਦਿਨ ਆ। ਚਾਰ ਸਾਲ ਬਾਅਦ ਜਨਮ ਦਿਨ ਆਉਂਦਾ ਉਹਦਾ ਉਨੱਤੀ ਤਰੀਕ ਨੂੰ। ਚਾਰ ਸਾਲ ਅਸੀਂ ਪੂਰੀ ਇਹਦੇ ਵੇ- ਜਨਮ ਦਿਨ ਦੀ ਵੇਟ ਕਰੀਦੀ ਆ ਮਨਾਉਣ ਵਾਸਤੇ ਖੁਸ਼ੀਆਂ ਦੇ ਨਾਲ। ਚਲੋ ਬੱਚਾ ਜੀ, ਆਹ ਵੇਖੋ ਕਿੰਨੀ ਖੁਸ਼ੀ ਹੈਗੀ ਸਾਰੇ ਪਾਸੇ।
ਰਿਸ਼ਤੇਦਾਰ ਪਹੁੰਚੇ ਜੀ?
ਆਹ ਵੇਖੋ ਜੀ, ਤੁਹਾਡੇ ਕੋਲ ਹੀ ਆ ਸਾਰੇ।
ਪਰ ਬੱਚਾ ਜਿੱਦ ਨਹੀਂ ਕਰਦਾ ਕਿ ਮੇਰਾ ਚਾਰ ਸਾਲ ਬਾਅਦ ਜਨਮ ਹੁੰਦਾ ਜੀ?
ਉਹ ਆਂਦਾ ਕਿ ਮੇਰਾ ਮਨਾਓ ਚਾਰ ਸਾਲ ਬਾਅਦ।
ਹੂੰ। ਔਰ ਕਿੰਨੇ ਕੇਕ ਕੱਟੇ ਗਏ ਜੀ?
ਚਾਰ ਚਾਰ ਸਾਲ ਬਾਅਦ ਦੇ ਚਾਰ ਕੇਕ।
ਤੇ ਉਹ ਲੱਗਦਾ ਫਿਰ- ਫਿਰ ਚਾਰ ਸਾਲ ਬਾਅਦ ਵੇਟ ਕਰਨੀ ਪਵੇਗੀ?
ਚਾਰ ਸਾਲ ਬਾਅਦ ਵੇਟ ਪੂਰੀ ਹੋਏਗੀ।
ਕਿੰਨੀ ਖੁਸ਼ੀ ਹੋ ਰਹੀ ਜੀ ਅੱਜ?
ਬਹੁਤ ਜ਼ਿਆਦੀ।